ਹੈਲੋ, ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਇੱਥੇ ਅਸੀਂ ਇਸ ਵਾਰੀ ਜਾਣਾ ਸੀਗਾ ਮੇਰੀ ਨਣਦ ਕੋਲੇ, ਹਨਾ, ਦੀਵਾਲੀ ਦਿਨ। ਜਿਵੇਂ ਆਪਣੇ ਹੁੰਦਾ ਹੈ ਵੀ ਕੁੜੀਆਂ ਨੂੰ ਦੀਵਾਲੀ ਆਪਾਂ ਦੇ ਕੇ ਆਉਂਦੇ ਹਾਂ, ਹਨਾ। ਤੇ 3 ਸਾਲ ਤੋਂ ਸਾਡੇ ਤੋਂ ਉਹਦੇ ਕੋਲ ਨਹੀਂ ਜਾਇਆ ਗਿਆ ਸੀ। ਪਹਿਲਾਂ ਅਸੀਂ ਰੈਗੂਲਰ ਹੀ ਜਾਂਦੇ ਸੀ, ਹਨਾ, ਤੇ ਇਸ ਵਾਰੀ ਅਸੀਂ ਜਾਣਾ ਸੀਗਾ ਤੇ ਉਹਦੇ ਲਈ ਹੁਣ ਪੈਕਿੰਗ ਕਰ ਰਹੀ ਸੀ ਵੀ ਕੀ ਕੀ ਦੇ ਕੇ ਆਉਣਾ, ਹਨਾ। ਪਹਿਲਾਂ ਤਾਂ ਅਸੀਂ ਨਾ ਉਹਨੂੰ ਬਹੁਤ ਕੁਛ ਹੀ ਦੇ ਆਉਂਦੇ ਸੀ, ਮਤਲਬ ਕੱਪੜੇ ਕੁੱਪੜੇ, ਹਨਾ, ਵੀ ਸਾਰਿਆਂ ਦੇ, ਭਾਜੀ ਦੇ ਕੱਪੜੇ, ਦੀਦੀ ਦੇ ਕੱਪੜੇ, ਬੱਚੇ ਦੇ, ਹਨਾ, ਵੀ ਗੁੜੀਆ ਉਹਨਾਂ ਦੀ ਜਿਵੇਂ ਉਹਦੇ ਹੋ ਗਏ, ਹਨਾ। ਤੇ 5 ਕਿਲੋ ਦੀ ਅਸੀਂ ਸੇਬ ਦੀ ਪੇਟੀ ਮੰਗਵਾਉਂਦੇ ਹੁੰਦੇ ਸੀ, ਹਨਾ, ਵੀ ਮੰਮੀ ਦਫ਼ਤਰ 'ਚ ਹੁੰਦੇ ਸੀਗੇ, ਚਲੋ ਵੀ ਉੱਥੋਂ ਲੈ ਆਉਂਦੇ ਸੀਗੇ। ਹੁਣ ਵੀ ਵੈਸੇ ਤਾਂ ਅਸੀਂ ਮੰਗਵਾਈ ਹੋਈ ਆ, ਪਰ ਸਾਡੇ ਤੋਂ ਭਾਰ ਨਹੀਂ ਚੁੱਕਿਆ ਜਾਣਾ। ਫਰੂਟ ਅਸੀਂ ਉੱਥੋਂ ਹੀ ਲੈ ਲਾਂਗੇ, ਉੱਥੇ ਪਰਚੇਜ ਕਰ ਲੈ, ਮਤਲਬ ਸਾਰੀ ਚੀਜ਼ ਮਿਠਾਈ ਫਰੂਟ ਹੈ, ਹਨਾ, ਜਿਵੇਂ ਐਕਸਟਰਾ ਵੇਟ ਹੋ ਜਾਂਦਾ ਇਹਨਾਂ ਚੀਜ਼ਾਂ ਦਾ। ਤੇ ਜਿਹੜੀਆਂ ਲੋੜੀਂਦੀਆਂ ਹੈਗੀਆਂ ਬਸ ਉਹੀ ਲੈ ਕੇ ਜਾਵਾਂਗੇ ਘਰੋਂ, ਜਿਹੜੀਆਂ ਘਰੋਂ ਹੀ ਲਿਜਾਣ ਵਾਲੀਆਂ ਹੁੰਦੀਆਂ। ਤੇ ਇਹ ਕੱਢਿਆ ਸੀਗਾ ਸਿਲਕ ਦਾ ਸੂਟ ਤੇ ਇਹਨੂੰ ਮਤਲਬ ਮੈਂ ਨਵੇਂ ਲਿਫਾਫੇ 'ਚ ਪੈਕ ਕਰਨਾ ਸੀਗਾ, ਹਨਾ। ਤੇ ਇਹਦਾ ਪੰਗਾ ਪਿਆ ਪਿਆ ਵੀ ਇਹ 'ਚ ਤਾਂ ਵਾਲ ਹੀ ਇੰਨੇ ਪਏ ਪਏ ਆ, ਹਨਾ। ਸਾਰੇ ਸੂਟ ਜਿਵੇਂ ਇਕੱਠੇ ਰੱਖੇ ਹੋਏ ਸੀਗੇ, ਹਨਾ, ਜਿਹੜੇ ਆਪਣੇ ਸੂਟ ਹੁੰਦੇ ਆ ਅਨਸਟਿਚ, ਉਹਨਾਂ 'ਚ ਸੀਗਾ। ਇਹ ਕਲਰ ਬੜਾ ਮੈਨੂੰ ਸੋਹਣਾ ਲੱਗ ਰਿਹਾ ਸੀਗਾ, ਮੈਂ ਕਿਹਾ ਚਲੋ ਇਹ ਲੈ ਜਾਂਗੇ, ਹਨਾ। ਤੇ ਇਹਦੇ 'ਚ ਬਲ ਬਹੁਤ ਸੀਗਾ ਤੇ ਚਲੋ ਇੱਥੇ ਮੈਂ ਸੋਚਿਆ ਵੀ ਚਲੋ ਇਸ ਤਰ੍ਹਾਂ ਮੈਥੋਂ ਬਲ ਨਹੀਂ ਨਿਕਲਣੇ। ਮੈਂ ਕਾਫੀ ਵਾਰੀ ਟਰਾਈ ਕੀਤਾ ਇਹਨੂੰ, ਹਨਾ, ਤੈਹਾਂ ਜਿਹੀਆਂ ਲਾਉਣ ਦੇ ਵਿੱਚ, ਪਰ ਇਹ ਮੇਰੇ ਤੋਂ ਨਹੀਂ ਲੱਗੀਆਂ ਹੈਗੀਆਂ। ਫਿਰ ਮੈਂ ਹੁਣ ਸੋਚਿਆ ਵੀ ਚਲੋ ਇਹਨੂੰ ਮੈਂ ਪ੍ਰੈਸ ਹੀ ਕਰਦੀ ਹਾਂ। ਤੇ ਇੱਥੇ ਮੈਂ ਪ੍ਰੈਸ ਛੱਡ ਕੇ ਆਪ ਚਲੀ ਗਈ ਸਮਾਨ ਚੱਕਣ, ਹਨਾ, ਬਾਹਰੋਂ ਕੁਛ ਚਾਹੀਦਾ ਸੀਗਾ ਮੈਨੂੰ, ਪਤਾ ਨਹੀਂ ਕੀ, ਤੇ ਮੈਂ ਉਹ ਲੈਣ ਚਲੀ ਗਈ। ਤੇ ਜਦੋਂ ਮੈਂ ਆ ਕੇ ਦੇਖਿਆ, ਮੈਂ ਕਿਹਾ ਚਲੋ ਪ੍ਰੈਸ ਆ ਜਿਹੜੀ ਇੱਥੇ ਗਰਮ ਹੋ ਗਈ ਹੋਣੀ ਆ, ਹਨਾ। ਜਦੋਂ ਮੈਂ ਪ੍ਰੈਸ ਕਰਨ ਵਾਸਤੇ ਪ੍ਰੈਸ ਚੱਕੀ ਤਾਂ ਕੀ ਸੀਗਾ, ਲਾਈਟ ਹੀ ਹੈ ਨਹੀਂ ਸੀ, ਹਨਾ। ਮੈਂ ਦੇਖਿਆ ਵੀ ਇੰਨਾ ਟਾਈਮ ਹੋ ਗਿਆ, ਗਰਮ ਹੀ ਨਹੀਂ ਹੋਈ ਪ੍ਰੈਸ, ਇਹ ਕੀ ਹੋ ਗਿਆ? ਤਾਂ ਲਾਈਟ ਹੀ ਚਲੀ ਗਈ ਸੀਗੀ। ਮੈਂ ਕਿਹਾ ਓਹੋ, ਕਿੰਨਾ, ਹਨਾ, ਮੇਰਾ ਦਿਮਾਗ ਖਰਾਬ ਹੈ, ਮੈਂ ਦੇਖਿਆ ਨਹੀਂ ਹੈਗਾ ਵੀ ਉਹਦੀ ਬੱਤੀ ਜੀ ਔਨ ਹੋ ਗਈ ਹੈ ਕਿ ਨਹੀਂ। ਇੱਕ ਇੱਥੇ ਕੋਈ ਇੰਡੀਕੇਟਰ ਜਿਹਾ ਨਹੀਂ ਹੈਗਾ ਇੱਥੇ, ਮਤਲਬ ਸਾਡੇ ਰੂਮ 'ਚ ਹੀ ਜਾ ਕੇ ਦੇਖਣਾ ਪੈਂਦਾ ਮੈਨੂੰ। ਮੈਂ ਕਿਹਾ ਕਿਤੇ ਪ੍ਰੈਸ ਨੂੰ ਹੀ ਨਾ ਕੁਛ ਹੋ ਗਿਆ ਹੋਵੇ, ਹਨਾ। ਤੇ ਮੈਂ ਤਾਂ ਖੁਦ ਵੀ ਆਪਦੇ ਕੱਪੜੇ ਆਪ ਪ੍ਰੈਸ ਕਰਨੇ ਸੀ, ਕਿਉਂਕਿ ਸਿਲਕ ਦੇ ਕੱਪੜੇ ਪਾਇਆਂ ਨੂੰ ਸਾਲ ਹੋ ਗਿਆ ਹੋਣਾ, ਪਿਛਲੇ ਸਾਲ, ਹਨਾ, ਪਤਾ ਨਹੀਂ ਕਦੋਂ ਕਦੇ ਹੁਣ ਤੈਅ ਕਰਕੇ ਹੇਠਾਂ ਲਾਏ ਪਏ ਸੀ ਅਲਮਾਰੀ ਦੇ। ਤੇ ਉਹ ਵੀ ਹੁਣ ਮੈਨੂੰ ਬਾਹਰੋਂ ਹੀ ਪ੍ਰੈਸ ਕਰਾਉਣੇ ਪੈਣੇ ਆ, ਹਨਾ। ਪਹਿਲਾਂ ਮੈਂ ਸੋਚਿਆ ਸੀਗਾ ਵੀ ਚਲੋ ਮੈਂ ਆਪ ਪ੍ਰੈਸ ਕਰ ਲੂੰਗੀ, ਹਨਾ, ਵੀ ਕੀ ਚੱਲ ਭੇਜਣੇ ਹੈਗੇ, ਵੀ ਕੱਲ੍ਹ ਨੂੰ ਤਾਂ ਜਾਣਾ ਹੀ ਹੈਗਾ।
ਉਹੀ ਹੋਈ ਅੱਜ ਤਾਂ ਜਿਹੜੀ ਨਾ ਹੋਣੀ ਹੋਵੇ, ਲਾਈਟ ਚਲੀ ਗਈ ਹੈ। ਪਤਾ ਨਹੀਂ ਹੁਣ ਦਿਨੇ ਕਿਉਂ ਕੱਟਣ ਲੱਗ ਗਏ ਹੈਗੇ ਆ, ਹਨਾ। ਫੇਰ ਵੀ ਬਿੱਲ 10,000 ਰੁਪਏ ਆਇਆ, ਅੱਜ ਬਿੱਲ ਵੀ ਆ ਗਿਆ। ਮੈਨੂੰ ਐਂ ਲੱਗਦਾ ਸੀਗਾ ਵੀ ਸ਼ਾਇਦ ਜਿਵੇਂ ਗਰਮੀ 'ਚ ਸਾਨੂੰ ਦੋ ਬਿੱਲ ਬਹੁਤ ਜ਼ਿਆਦਾ ਆ ਜਾਂਦੇ ਆ, ਹਨਾ। ਇੱਕ ਵਾਰੀ 18,000 ਆਇਆ, ਪਹਿਲਾਂ ਜਿਹੜਾ 16,000 ਆਇਆ, ਜਿਹੜਾ ਮਈ ਤੋਂ ਬਾਅਦ ਆਉਂਦਾ ਹੈ ਨਾ, ਗਰਮੀ ਸਟਾਰਟ ਹੁੰਦੀ ਹੈ, ਫਿਰ ਆਇਆ 18,000 ਤੇ ਅੱਜ ਬਿੱਲ ਆਇਆ ਆਪਾਂ ਨੂੰ 10,000 ਰੁਪਏ। ਤੇ ਹੋਪ ਸੋ ਅਗਲਾ ਜ਼ੀਰੋ ਬੈਲੈਂਸ ਆਵੇ, ਹਨਾ, ਜਿਵੇਂ ਜ਼ੀਰੋ ਆਉਂਦੇ ਆ। ਤੇ ਇਹ ਨਾ ਸੂਟ ਸੱਚੀ ਬਲ ਇੰਨੇ ਪਏ ਪਏ ਆ, ਹੁਣ ਮੈਨੂੰ ਰੱਖਦੀ ਨੂੰ ਵੀ ਐਂ ਲੱਗੀ ਜਾਂਦਾ ਹੈਗਾ। ਇਹ ਪਿਆ ਪਿਆ ਹੀ ਇੱਧਰ ਉੱਧਰ ਹੋ ਗਿਆ ਹੈਗਾ। ਸੂਟ ਤਾਂ ਨਵਾਂ ਹੀ ਆ, ਹੁਣੇ ਲਿਆਂਦਾ ਸੀ ਹਾਲੇ, ਤੇ ਇਹਨੂੰ ਪਤਾ ਨਹੀਂ ਕੀ ਹੈ ਸੱਚੀ।
ਟਰਾਈ ਕਰਦੇ ਆ, ਦੇਖਦੇ ਆ ਜੇ ਮੈਥੋਂ ਸਾਫ਼ ਸਾਫ਼ ਜਿਹੀ ਲੱਗ ਗਈ ਇਹਦੀ ਤਹਿ। ਪਤਾ ਨਹੀਂ ਕਿਵੇਂ ਹਨਾ ਦੁਕਾਨਾਂ ਵਾਲੇ ਤਹਿਆਂ ਲਾ ਲੈਂਦੇ ਆ ਇੰਨੀਆਂ ਸੋਹਣੀਆਂ ਸੋਹਣੀਆਂ ਦੁਬਾਰਾ ਹਨਾ। ਆਪਾਂ ਤਾਂ ਸਾਰੇ ਖਲਾਰਾ ਪਾ ਪਾ ਕੇ ਆ ਜਾਂਦੇ ਆ ਦੁਕਾਨਾਂ 'ਚ ਵੀ, ਮੈਂ ਕਹਿੰਦੀ ਆ ਵਿਚਾਰੇ ਧੰਨ ਦੇ ਹੀ ਹੁੰਦੇ ਆ ਉਹ ਹਨਾ। ਵੇਖ ਲਾ ਤਹਿਆਂ ਤੇ ਵਿਚਾਰਿਆਂ ਦਾ ਰੁਜ਼ਗਾਰ ਚੱਲਦਾ ਕਈਆਂ ਦਾ ਤਾਂ ਵੀ, ਕਈ ਹੁਣ ਲੇਡੀਜ਼ ਰੱਖੀਆਂ ਵੀ ਆ, ਕਈ ਜੈਂਟਸ ਵਿਚਾਰੇ ਵੀ ਜਿਹੜੇ ਨਵੇਂ ਨਵੇਂ ਲੱਗਦੇ ਆ ਹਨਾ ਦੁਕਾਨਾਂ ਤੇ, ਉਹ ਤਾਂ ਦਿਖਾਉਂਦੇ ਘੱਟ ਆ ਤੇ ਵਿਚਾਰੇ ਬਸ ਜਿਹੜੇ ਉਹ ਦਿਖਾਈ ਜਾਂਦੇ ਉਹ ਪਿੱਛੇ ਕਰੀ ਜਾਂਦੇ ਆ ਹਨਾ, ਉਹ ਤਹਿਆਂ ਹੀ ਲਾਈ ਜਾਂਦੇ ਆ। ਮੈਂ ਕਈ ਵਾਰੀ ਅੱਗੇ ਵੀ ਸੋਚਦੀ ਹੁੰਦੀ ਆ ਵੀ ਇਹ ਸਭ ਤੋਂ ਔਖਾ ਕੰਮ ਹੈ, ਆਪਣੇ ਤੋਂ ਇੱਕ ਦੋ ਸੂਟਾਂ ਦੀ ਨਹੀਂ ਲੱਗਦੀ ਹਨਾ, ਵੀ ਇੰਨੇ ਖਿੱਲਰ ਜਾਂਦੇ ਆ। ਤੇ ਸਿਲਕ ਸੁਲਕ ਜੀ ਦੀ ਤਾਂ ਤੁਸੀਂ ਆਪ ਹੀ ਦੇਖੋ ਹਨਾ ਵੀ ਕਿੰਨਾ ਟਫ ਵਰਕ ਹੈ ਇਹ। ਤੇ ਮੈਨੂੰ ਤਾਂ ਊਂ ਪਤਾ ਵੀ ਨਹੀਂ ਲੱਗਦਾ ਹੁੰਦਾ ਵੀ ਕਿਹੜੀ ਸਾਈਡ ਦੁਪੱਟਾ ਰੱਖਣਾ ਹੈ ਤੇ ਕਿਵੇਂ ਆਹ ਤਹਿਆਂ ਲਾਉਣੀ ਆ। ਵੈਸੇ ਉਹ ਕਹਿੰਦੇ ਸਾਨੂੰ ਪਹਿਲਾਂ ਸਿਖਾਉਂਦੇ ਆ ਇਹ ਤਹਿ ਲਾਉਣੀ, ਇੱਕ ਦੋ ਵਾਰ ਨਾ ਵੀ ਉਹਨੂੰ ਦੱਸਦੇ ਹੈਗੇ, ਜਿਹੜੇ ਪਹਿਲਾਂ ਲੱਗੇ ਹੁੰਦੇ ਆ ਉਹ ਸਿਖਾ ਦਿੰਦੇ ਹੋਣੇ ਆ ਵੀ ਐਵੇਂ ਤੁਸੀਂ ਤਹਿ ਲਗਾਉਣੀ ਆ। ਹਾਲੇ ਵੀ ਨਹੀਂ ਮੈਨੂੰ ਤਾਂ ਲੱਗ ਰਹੀ ਹਨਾ, ਚਲੋ ਦੇਖਦੇ ਆ। ਨਵੇਂ ਲਿਫਾਫੇ ਮੰਗਾਏ ਸੀ ਮੰਮੀ ਤੋਂ ਦੋ ਤਿੰਨ ਸੂਟ, ਕਈ ਸਾਰੇ ਪਏ ਆ ਜਿਵੇਂ ਆਪਣੇ ਘਰੇ ਪਏ ਹੁੰਦੇ ਆ ਵੀ ਹੁਣੇ ਫੰਕਸ਼ਨ ਹੋਇਆ ਸੀ ਜਿਵੇਂ ਮੰਮੀ ਦੀ ਹਨਾ ਪਾਰਟੀ ਹੋਈ ਸੀ ਰਿਟਾਇਰਮੈਂਟ, ਬਹੁਤ ਸੋਹਣੇ ਸੋਹਣੇ ਸੂਟ ਮਿਲੇ ਸੀਗੇ ਉਦੋਂ। ਆਹ ਪਤਾ ਨਹੀਂ ਅਸੀਂ ਆਪ ਲਿੱਤਾ ਸੀ ਉਦੋਂ, ਖਰੀਦੇ ਵੀ ਅਸੀਂ ਬਹੁਤ ਸੀਗੇ ਵੀ ਜਿਵੇਂ ਦਿੰਨੇ ਹੁੰਦੇ ਆਪਾਂ ਹਨਾ ਰਿਸ਼ਤੇਦਾਰਾਂ ਨੂੰ, ਤੇ ਲਏ ਵੀ ਸੋਹਣੇ ਸੋਹਣੇ ਸੀਗੇ ਤੇ ਆਏ ਵੀ ਸੋਹਣੇ ਸੀ। ਵੈਸੇ ਕਾਫੀ ਵਧੀਆ ਸੂਟ ਆਏ ਸੀਗੇ ਸਾਰੇ, ਕਿਉਂਕਿ ਹੁਣ ਜਿਵੇਂ ਅਸੀਂ ਦੋ ਨੂੰਹਾਂ ਹੋ ਗਈਆਂ ਘਰ 'ਚ ਹਨਾ, ਤੇ ਸਾਡੇ ਜਿਹੜੇ ਮੇਰੇ ਭੂਆ ਜੀ ਸਾਈਡ ਮੇਰੀ ਮਾਸੀ ਹੈ, ਮੇਰੇ ਘਰਦਿਆਂ ਤਾਂ ਲਿਆਉਣੇ ਲਿਆਉਣੇ, ਜਿਵੇਂ ਮਾਸੀਆਂ ਭੂਆ ਉਹ ਵੀ ਬੁਲਾਈਆਂ ਸੀ ਤੇ ਉਹ ਵੀ ਫਿਰ ਕੁੜਮਣੀਆਂ ਨੂੰ ਵੀ ਲੈ ਕੇ ਆਉਂਦੇ ਹਨਾ, ਤੇ ਅਗਲਾ ਕੁੜੀ ਦੀ ਸੱਸ ਨੂੰ ਵੀ ਵਧੀਆ ਹੀ ਲਿਆਉਂਦਾ ਹੈ ਨਾ, ਕੁੜੀ ਦੇ ਫੈਮਿਲੀ ਨੂੰ। ਸਾਰੇ ਸੂਟ ਬਹੁਤ ਸੋਹਣੇ ਸੋਹਣੇ ਸੀਗੇ। ਮੈਂ ਕਹਿੰਦੀ ਹਾਂ ਦੁਪੱਟਾ ਤਾਂ ਰੱਖਦਾ ਮੈਂ ਇਹਦੇ ਕਰਕੇ ਹਨਾ। ਹਾਏ ਵੇ ਰੱਬਾ ਮੇਰਿਆ, ਐਵੇਂ ਨਹੀਂ ਸੋਹਣਾ ਲੱਗਦਾ ਹਨਾ। ਚਲੋ ਦੇਖਦੀ ਹਾਂ, ਪ੍ਰੈਸ ਆ ਗਈ ਤਾਂ ਹਨਾ, ਲਾਈਟ ਆ ਗਈ ਤਾਂ, ਸੌਰੀ ਮੈਂ ਕਹਿ ਰਹੀ ਹਾਂ ਪ੍ਰੈਸ ਆ ਗਈ ਤਾਂ, ਲਾਈਟ ਆ ਗਈ ਤਾਂ ਵੀ ਮੈਂ ਫਿਰ ਪ੍ਰੈਸ ਹੀ ਕਰ ਦਊਂਗੀ। ਇੰਨਾ ਨਹੀਂ ਪਤਾ ਲੱਗਦਾ ਨਾ ਭਾਈ ਨੂੰ ਤੇ ਇੱਥੇ ਪੈਂਟ ਸ਼ਰਟ ਲਾ ਦੂੰ ਇੱਕ ਲਾਉਣੀ ਹੁੰਦੀ ਆਪਾਂ, ਵੈਸੇ ਹੀ ਖਾਲੀ ਸੂਟ ਨਹੀਂ ਨਾ ਦਿੰਦੇ ਕੁੜੀਆਂ ਨੂੰ। ਤੇ ਭਾਜੀ ਦੀ ਆਪਾਂ ਪੈਂਟ ਸ਼ਰਟ ਲਾਈ ਸੀਗੀ। ਇਸ ਵਾਰੀ ਨਾ ਟਾਈਮ ਥੋੜਾ ਸੀ ਤੇ ਇਹਨਾਂ ਤੋਂ ਹੁਣ ਮਾਰਕੀਟ ਕੱਲਿਆਂ ਤੋਂ ਜਾਇਆ ਨਹੀਂ ਜਾਂਦਾ। ਨਹੀਂ, ਇਹ ਬਹੁਤ ਸੋਹਣੇ ਭਾਜੀ ਨੂੰ ਆਏ ਵਾਰੀ ਕੱਪੜੇ ਲੈ ਕੇ ਦਿੰਦੇ ਆ ਸਾਡੇ ਨਾ ਵੀ ਮੰਮੀ ਦਾ ਸ਼ੁਰੂ ਤੋਂ ਹੀ ਆ ਵੀ ਲੋਹੜੀ ਤੇ, ਅੱਗੇ ਤਾਂ ਲੋਹੜੀ ਤੇ ਵੀ ਦੀਵਾਲੀ ਤੇ ਵੀ ਕੁੜੀ ਨੂੰ ਕੱਪੜੇ ਭੇਜਣੇ ਹੀ ਭੇਜਣੇ ਆ। ਜਿਵੇਂ ਸਾਡੀ ਦੋਹਤੀ ਇੱਕ ਹੀ ਆ ਨਾ, ਉਹਨਾਂ ਦੀ ਗੁੜੀਆ ਮੇਰੀ ਨਣਾਨ ਦੇ, ਉਹਦੇ ਵੀ ਕੱਪੜੇ ਟਾਕੇ ਬਟੋਕੇ ਅੱਗੇ ਤਾਂ ਬਹੁਤ ਕੁਛ ਹੁੰਦਾ ਸੀ, ਹੁਣ ਥੋੜਾ ਸਾਰੇ ਬਿਜ਼ੀ ਸ਼ਡਿਊਲ ਹੋ ਗਿਆ। ਬਾਕੀ ਉਹ ਵੀ ਕਹਿ ਦਿੰਦੀ ਆ ਵੀ ਮੰਮੀ ਰਹਿਣ ਦਿਓ, ਤੁਸੀਂ ਇੰਨਾ ਨਾ ਭੇਜੋ, ਤੇ ਇੰਨੇ ਕੁ ਨਾਲ ਹਨਾ ਫਰਕ ਜਿਹਾ ਪੈ ਗਿਆ।
ਤੇ ਕੱਪੜੇ ਉਹਦੇ ਕੁੜੀ ਦੇ ਹੁੰਦੇ ਸੀ, ਦੀਦੀ ਦਾ ਆਪਦਾ ਸੂਟ ਹੁੰਦਾ ਸੀ, ਭਾਜੀ ਦੇ ਮਤਲਬ ਬਣੇ ਬਣਾਏ ਰੈਡੀਮੇਡ ਹੀ ਲੈਂਦੇ ਹੁੰਦੇ ਸੀਗੇ। ਤੇ ਹੁਣ ਵੀ ਮੰਮੀ ਤਾਂ ਕਹਿ ਰਹੇ ਸੀਗੇ, ਮੈਂ ਕਿਹਾ ਵੀ ਦੀਦੀ ਨੇ ਮੈਨੂੰ ਕਿਹਾ ਤਾਂ ਹੈ ਨਹੀਂ ਤੇ ਨਾ ਹੀ ਕਿਸੇ ਕੋਲ ਟਾਈਮ ਹੈ, ਕਿਉਂਕਿ ਜੇਠ ਮੇਰਾ ਬਾਹਰ ਜੌਬ ਕਰਦਾ ਹੈਗਾ ਹਨਾ, ਤੇ ਇਹ ਹੁਣ ਲਿਆ ਨਹੀਂ ਸਕਦੇ। ਤੇ ਬਈ ਆਪਾਂ ਨੂੰ ਅਗਲੇ ਦੀ ਟੇਸਟ ਦਾ ਪਤਾ ਨਹੀਂ ਲੱਗਦਾ ਹਨਾ, ਤੇ ਵੀ ਮੈਂ ਤਾਂ ਸ਼ਗਨ ਹੀ ਦੇ ਦੂੰਗੀ, ਪੈਸੇ ਦੇ ਦੂੰਗੀ। ਤੇ ਅਸੀਂ ਜਾਣਾ ਕੱਲ੍ਹ ਨੂੰ, ਨਨਾਣ ਮੇਰੀ ਹੈਗੀ ਆ ਮਾਨਸਾ, ਤੇ ਮਾਨਸਾ ਸਾਨੂੰ ਕਾਫੀ ਦੂਰ ਪੈ ਜਾਂਦਾ। ਪਹਿਲਾਂ ਬਠਿੰਡਾ ਜਾਂਦੇ ਹਾਂ ਅਸੀਂ, ਤੇ ਅਸੀਂ ਜਾਵਾਂਗੇ ਟ੍ਰੇਨ ਤੇ, ਕਿਉਂਕਿ ਮੇਰੇ ਮੁੰਡੇ ਨੂੰ ਨਾ ਟ੍ਰੇਨ ਤੇ ਜਾਣ ਦਾ ਬਹੁਤ ਬਹੁਤ ਸ਼ੌਂਕ ਹੈ ਤੇ ਕਿੱਦੇ ਦਾ ਲੱਗਿਆ ਹੋਇਆ ਵੀ ਟ੍ਰੇਨ ਤੇ ਜਾਵਾਂਗੇ ਅਸੀਂ, ਟ੍ਰੇਨ ਤੇ ਜਾਣਾ। ਤੇ ਕੱਲ੍ਹ ਨੂੰ ਸ਼ਾਇਦ ਉਹ ਦਿਨ ਆਊਗਾ ਜਦੋਂ ਅਸੀਂ ਟ੍ਰੇਨ ਤੇ ਜਾਵਾਂਗੇ। ਤੇ ਦੇਖਦੇ ਹਾਂ, ਪਰਮਾਤਮਾ ਕਰੇ ਸਫ਼ਰ ਵਧੀਆ ਹੀ ਹੋਵੇ। ਜਦੋਂ ਦੇ ਇਹਦੇ ਪਾਪਾ ਬਿਮਾਰ ਹੋਏ ਆ ਤੇ ਉਦੋਂ ਦੇ ਅਸੀਂ ਗਏ ਨਹੀਂ ਹੈਗੇ, 2-3 ਸਾਲ ਹੋ ਗਏ। ਤੇ 2-3 ਸਾਲਾਂ ਬਾਅਦ ਅਸੀਂ ਦੀਵਾਲੀ ਦੇਣ ਜਾ ਰਹੇ ਹਾਂ ਇਸ ਵਾਰੀ। ਇੱਕ ਮਤਲਬ ਦੀਵਾਲੀ ਤੇ ਮੈਂ ਜਾ ਵੜਦੀ ਹੁੰਦੀ ਹਾਂ ਤੇ ਲੋਹੜੀ ਤੇ ਮੇਰੀ ਜਠਾਣੀ ਜਾ ਵੜਦੇ ਆ। ਜੇ ਮੈਂ ਪਹਿਲਾਂ, ਮੇਰਾ ਟਾਈਮ ਪਹਿਲਾਂ ਹੋਵੇ ਤਾਂ ਮੈਂ ਪਹਿਲਾਂ ਜਾ ਵੜਦੀ ਹਾਂ, ਮਤਲਬ ਬਾਅਦ ਚੋਂ ਜਾ ਵੜਦੀ ਹਾਂ ਲੋਹੜੀ ਤੇ। ਅਸੀਂ ਐਵੇਂ ਬਦਲ ਲੈਂਦੇ ਹੁੰਦੇ ਹਾਂ ਵੀ ਦੋ ਗੇੜੇ ਅਸੀਂ ਅੱਗੇ ਲਾਉਂਦੇ ਹੁੰਦੇ ਸੀ ਮੇਰੀ ਨਨਾਣ ਕੋਲੇ। ਮੰਮੀ ਤੇ ਬਾਕੀ ਫੈਮਿਲੀ ਮੈਂਬਰ ਤੇ ਜਦੋਂ ਮਰਜ਼ੀ ਲਾ ਲਓ, ਅਸੀਂ ਸਾਲ 'ਚ ਇੱਕ ਵਾਰ ਜਾਂਦੀਆਂ ਸੀ ਨਾ, ਵੀ ਇੱਕ ਤਿਉਹਾਰ ਤੇ ਉਹ ਤੇ ਇੱਕ ਤੇ ਮੈਂ ਚਲੀ ਜਾਂਦੀ ਹੁੰਦੀ ਸੀ ਨਾ। ਤੇ ਵੈਸੇ ਇਹ ਵੀ ਵਧੀਆ ਗੱਲ ਹੈ ਹਨਾ, ਨਨਾਣ ਵੀ ਹੋਣੀ ਚਾਹੀਦੀ ਆ। ਜਿਨ੍ਹਾਂ ਦੇ ਨਹੀਂ ਹੈਗੀ ਉਹ ਵੇਖੋ ਕਹਿੰਦੇ ਵੀ ਸਾਡੇ ਤੋਂ ਕਿਤੇ ਜਾਇਆ ਨਹੀਂ ਜਾਂਦਾ। ਇਹ ਵੀ ਇੱਕ ਚਾਅ ਜਿਹਾ ਹੁੰਦਾ ਆਪਾਂ ਨੂੰ ਜਾਣ ਦਾ ਹਨਾ, ਵੀ ਚੀਜ਼ਾਂ ਜਿਹੀਆਂ ਲੈ ਕੇ ਜਾਓ ਵਾਪਸ ਸਾਰੀਆਂ, ਪੇਕਿਆਂ ਤੋਂ ਤਾਂ ਆਪਾਂ ਲੈਣੀਆਂ ਹੀ ਹੁੰਦੀਆਂ ਹਨਾ, ਭਰਜਾਈਆਂ ਤੋਂ ਤਾਂ ਵੀ ਉਹ ਤਾਂ ਹੁਣ ਲੈ ਕੇ ਆਉਣਗੇ ਹਨਾ, ਭਰਜਾਈ ਆ ਘਰੇ ਤਾਂ। ਚਲੋ ਦੇਖਦੇ ਹਾਂ, ਇਹਨੂੰ ਓਪਨ ਹੀ ਰੱਖ ਦਿੰਦੀ ਆ ਨਾ ਮੂੰਹ ਜਾਂ ਊਂ ਤਾਂ ਜੇ ਐਂ ਰੱਖ ਲੈਂਦੀ ਆ ਮੈਂ ਹਨਾ, ਫਿਰ ਕੋਈ ਏਦਾਂ ਨਹੀਂ ਲੱਗਦਾ ਹੈਗਾ, ਠੀਕ ਲੱਗਦਾ ਹੈਗਾ ਹਨਾ। ਮੰਮੀ ਗਏ ਬਿੰਦੀਆਂ ਲੈਣ, ਮੰਮੀ ਨੂੰ ਆਦਤ ਹੀ ਆ ਹਰ ਇੱਕ ਪੁਰਾਣੇ ਸਮੇਂ 'ਚ ਨਹੀਂ ਪਾਉਂਦੇ ਹੁੰਦੇ ਸੀ ਮੰਮੀ ਦੇ ਟਾਈਮ 'ਚ। ਮੰਮੀ ਕਹਿੰਦੇ ਨਹੀਂ ਨਹੀਂ ਮੈਂ ਤਾਂ ਦੀ ਕੁੜੀ ਦੇ ਸੂਟ 'ਚ ਬਿੰਦੀਆਂ ਪਾਉਂਗੀ। ਮੈਂ ਕਿਹਾ ਚਲੋ ਲੈ ਆਓ, ਨਾਲ ਦੀ ਨੇੜੇ ਹੀ ਆ ਦੁਕਾਨ, ਉੱਥੋਂ ਲੈ ਆਉਣਗੇ। ਤੇ ਮੇਰੀ ਨਣਦ ਕਰਦੀ ਹੈ ਸਿਲਾਈ, ਤੇ ਆ ਮੰਮੀ ਦਾ ਵਿੰਟਰ ਵਾਲਾ ਸੂਟ ਹੈ, ਸਟੋਲ ਸੂਟ, ਕਲਰ ਇਹਦਾ ਗ੍ਰੇ ਬਹੁਤ ਸੋਹਣਾ, ਮੈਨੂੰ ਗ੍ਰੇ ਕਲਰ ਬੜੀ ਪਸੰਦ ਹੈ। ਤੇ ਇਹ ਵੀ ਹਿੱਲਿਆ ਜੁੱਲਿਆ ਜਿਹਾ ਪਿਆ ਸੀ ਹਨਾ, ਇਹਨੂੰ ਚੱਲ ਆਪਾਂ ਪੁਰਾਣੇ ਲਿਫਾਫੇ 'ਚ ਹੀ ਪਾ ਦਿੰਦੇ ਹਾਂ ਕਿਉਂਕਿ ਇਹ ਤਾਂ ਸੀ ਦੇਣਾ ਉਹਨੇ। ਤੇ ਮੰਮੀ ਮੋਸਟਲੀ ਦੀਦੀ ਤੋਂ ਹੀ ਸਵਾਉਂਦੇ ਆ ਸੂਟ ਆਪਦੇ, ਜਦੋਂ ਛੁੱਟੀਆਂ 'ਚ ਇੱਥੇ ਆਉਂਦੇ ਆ ਦੋ ਚਾਰ ਉਦੋਂ ਸੀ ਜਾਂਦੇ ਆ ਤੇ ਕੁਛ ਕੁ ਉੱਥੇ ਲੈ ਜਾਂਦੇ ਆ ਇੱਕ ਅੱਧਾ। ਗਰਮੀ ਗੁਰਮੀ ਵਾਲੇ ਤਾਂ ਇੱਥੇ ਆ ਕੇ ਸੀ ਜਾਂਦੇ ਆ, ਛੁੱਟੀਆਂ ਹੁੰਦੀਆਂ ਨੇ ਗਰਮੀ ਦੀਆਂ ਵਾਹਵਾ, ਸਿਆਲਾਂ ਦੀਆਂ ਛੁੱਟੀਆਂ ਥੋੜ੍ਹੀਆਂ ਹੁੰਦੀਆਂ ਵਾ, ਫਿਰ ਠੰਡ ਹੁੰਦੀ ਆ ਹਨਾ। ਤੇ ਪੈਰ ਤਾਂ ਪਏ ਆ ਮਸ਼ੀਨ ਵਾਲੇ, ਵੈਸੇ ਉਹਨੂੰ ਪੈਰਾਂ ਨੂੰ ਵੀ ਆਦਤ ਪਈ ਵੀ ਆ, ਦੂਜੀ ਮਸ਼ੀਨ ਤੋਂ ਛੇਤੀ ਨਿਬੜਦਾ ਨੀਗਾ, ਪਰ ਜਗ੍ਹਾ ਥੋੜ੍ਹੀ ਕਰਕੇ ਨਾ ਘੜੀਸੇ ਨਹੀਂ ਗੇ ਕਦੇ। ਇਹਨੂੰ ਤਾਂ ਅਸੀਂ ਟੇਬਲ ਹੀ ਬਣਾ ਰੱਖਿਆ ਪੈਰਾਂ ਵਾਲੇ, ਉਹ ਟਾਇਰ ਪੁੱਟੇ ਗਏ ਨੇ।
ਇਹ ਵੀ ਸੈੱਟ ਹੋ ਗਿਆ। ਇਹਨੂੰ ਨੀਚੇ ਜਿਹੇ ਕਰਕੇ ਪਾਉਣੀ ਆ। ਇਹ ਮੈਂ ਲੈ ਕੇ ਆਈ ਸੀ ਨਿਊ ਬੈਗ, ਹਾਲੇ ਮੈਂ ਟੈਗ ਵੀ ਨਹੀਂ ਲਾਏ। ਪਹਿਲਾਂ ਮੈਨੂੰ ਲੱਗਾ ਵੀ ਉਹਨੇ ਨਾ ਮਹਿੰਗਾ ਲਾ ਲਿਆ। ਇਹ ਹੈਗਾ ਅਰਬਨ ਟ੍ਰਾਈਬ ਦਾ ਬੈਗ, ਤੇ ਮੈਂ ਸਾਡੇ ਨਾ ਇੱਥੇ ਬਣਾਉਂਦੇ ਹੈਗੇ ਆ, ਬੈਗਾਂ ਦੀ ਸ਼ਾਪ ਹੈ ਉਹ ਗਲੀ ਦੇ, ਉੱਥੋਂ ਲਿਆਈ ਆ। ਬੈਗ ਵਧੀਆ ਵੈਸੇ। ਦੇਖੋ, ਮੈਂ ਕਿਹਾ ਸੀ ਮੈਂ ਟਰਾਲੀ ਵਾਲਾ ਨਹੀਂ ਲੈਣਾ, ਉਹ ਕਹਿੰਦਾ ਨਹੀਂ ਵੀ ਇਹ ਤੇ ਟਾਇਰ ਹੀ ਲੱਗੇ ਆ, ਸਟੈਂਡ ਜਿਹਾ ਨਹੀਂ ਲੱਗਾ, ਤੇ ਇਹਨੂੰ ਟਰਾਲੀ ਵਾਂਗੂ ਵੀ ਬਣਾ ਸਕਦੇ ਹੈਗੇ ਆ ਨਾ, ਤੇ ਚੱਕ ਵੀ ਸਕਦੇ ਆ। ਦੇਖਦੇ ਆ, ਪਹਿਲੀ ਵਾਰ ਯੂਜ਼ ਕਰਨਾ। ਪਹਿਲਾਂ ਮੈਨੂੰ ਲੱਗਾ ਵੀ ਉਹਨੇ ਹਾਈ 950 ਰੁਪਏ ਮੰਗ ਲਿਆ, ਵੀ ਇਹ ਤਾਂ ਮਹਿੰਗਾ। ਫਿਰ ਮੈਂ ਗੂਗਲ ਕਰ ਲਿਆ, ਘਰੇ ਆ ਕੇ ਮੈਨੂੰ ਚੈਨ ਨਹੀਂ ਆਇਆ। ਮੈਂ ਕਿਹਾ ਵੀ ਮੀਸ਼ੋ ਵਗੈਰਾ ਤੇ 3-3 250-250 ਦੇ ਬੈਗ ਮਿਲੀ ਜਾਂਦੇ ਆ, ਤੇ ਇੰਨੀ ਛੇਤੀ ਆਉਣਾ ਵੀ ਨਹੀਂ ਸੀ ਹਨਾ। ਪਹਿਲਾਂ ਮੈਂ ਭੁੱਲ ਗਈ ਹਨਾ ਬੈਗ ਲਿਆਉਣਾ। ਫਿਰ ਮੈਂ ਟੈਗ ਤਾਂ ਹਾਲੇ ਪੱਟੇ ਨਹੀਂ ਸੀ, ਮੈਂ ਕਿਹਾ ਚਲੋ ਇਹਨਾਂ ਨੂੰ ਦਿਖਾਉਂਗੀ। ਫਿਰ ਇਹ ਵੀ ਕਹਿੰਦੇ ਵੀ ਪਤਾ ਨਹੀਂ, ਮੈਨੂੰ ਸਮਝ ਨਹੀਂ ਲੱਗ ਰਹੀ, ਕੱਪੜਾ ਵਿੱਚੋਂ ਠੀਕ ਲੱਗਾ ਇਹਨਾਂ ਨੂੰ ਵੀ, ਡਬਲ ਕੱਪੜਾ ਲਾਇਆ ਵਿਚਲਾ, ਵਿਚਲੇ ਕੱਪੜੇ ਦਾ ਹੀ ਹੁੰਦਾ, ਉਹ ਬਹੁਤ ਛੇਤੀ ਫਟਦਾ ਹੈਗਾ। ਤੇ ਫਿਰ ਜਦੋਂ ਮੈਂ ਗੂਗਲ ਕੀਤਾ ਤੇ ਮੈਂ ਦੇਖਿਆ ਨੇ ਐਡੇ ਸਾਈਜ਼ ਦੇ 1200 1250 ਚ ਦੇ ਰਹੇ ਸੀਗੇ। ਮੈਂ ਕਿਹਾ ਚਲੋ ਠੀਕ ਹੈ। ਫਿਰ ਮੰਮੀ ਨੇ ਕਹਿੰਦੇ ਸੀ 800 ਰੁਪਏ ਦੇ ਦਾਂਗੇ, ਹਾਲੇ ਪੈਸੇ ਦੇਣੇ ਆ, ਮਤਲਬ ਉਹ ਸਾਡੀ ਗਲੀ ਦਾ ਹੀ ਹੈ, ਚੀਜ਼ ਲੈ ਆਈ ਦੀ ਹੈ, ਪੈਸੇ ਪੂਸੇ ਬਾਅਦ ਚੋਂ ਕਰ ਦਈਦੇ ਆ। ਪੈਸਟੀ ਦਾ ਵਾਹਵਾ ਲੱਗਦੀ ਹੈ, ਦੇਖਣ 'ਚ ਬੜੇ ਲੱਗਦੇ ਹੁੰਦੇ ਬੈਗ, ਜਦੋਂ ਕੱਪੜੇ ਪਾਓ ਤੇ ਕੁਛ ਨਹੀਂ ਪੈਂਦਾ ਗਾ ਸੱਚੀ। ਤੇ ਭਾਰੇ ਇੰਨੇ ਹੋ ਜਾਂਦੇ ਆ ਨਾ ਵੀ ਚੱਕਣੇ ਐਡੇ ਮੁਸ਼ਕਿਲ ਹੋ ਜਾਂਦੇ ਆ ਨਾ, ਸੱਚੀ ਸਮਝੋ ਬਾਹਰ ਇਹ ਗੱਲਾਂ। ਬਸ ਦੋ ਹੀ ਪਾਰਟੀਸ਼ਨ ਹੈ ਇਹਦੇ ਵਿੱਚ, ਇੱਕ ਆਹ ਵਾਲੀ ਹੈ। ਮੈਨੂੰ ਨਾ ਵਾਹਵਾ ਪਾਰਟੀਸ਼ਨਾਂ ਵਧੀਆ ਲੱਗਦੀਆਂ ਹੁੰਦੀਆਂ ਵੀ ਇੱਧਰ ਵੀ ਹੋਵੇ ਇੱਧਰ ਵੀ ਹੋਵੇ, ਅਗਲਾ ਸੌਕਸ ਵਗੈਰਾ ਰੁਮਾਲ ਵਗੈਰਾ ਅਲੱਗ-ਅਲੱਗ ਪਾ ਲੈਂਦਾ, ਵਿੱਚ ਹੀ ਘਾਜਾ ਮਾਜਾ ਜਿਹਾ ਵੱਜ ਜਾਂਦਾ। ਚੱਲ ਦੇਖਦੇ ਆ ਫਿਰ। ਹਾਏ, ਜਿੱਪਾਂ ਤਾਂ ਟਾਈਟ ਜਿਹੀਆਂ ਹੀ ਲੱਗਦੀਆਂ। ਆਹ ਮੰਮੀ ਨੇ ਨਿੱਕੀ ਕੁੜੀ ਵਾਸਤੇ ਲਈਆਂ ਸੀ ਫੁੱਲ ਫਲੂਟੇ ਜੇ, ਕਾਫੀ ਸਾਰੇ ਐ ਵੀ। ਲੈ ਮੈਂ ਕਿਹਾ ਮੰਮੀ ਇੱਕੋ ਸਾਈਜ਼ ਦੇ ਹੀ ਤੁਸੀਂ ਲੈ ਲਏ ਹੈਗੇ ਆ। ਦੇਖੋ ਹਾਏ ਰੱਬਾ, ਹਾਲੇ ਤਾਂ ਹੋਰ ਵੀ ਬਹੁਤ ਸਾਰੇ ਫੁੱਲ ਜੇ ਤੇ ਆਹ ਸੂਈਆਂ ਸਾਈਆਂ ਜੀਆਂ ਟਰਮ ਟਰਮ, ਕਿੰਨਾ ਸ਼ੌਂਕ ਹੈ ਮੰਮੀ ਨੂੰ ਨਾ। ਆਹ ਦੇਖੋ ਬਟਰਫਲਾਈ ਸੂਈਆਂ ਸੋਹਣੀਆਂ ਨਾ। ਇੱਕ ਆ ਮੈਂ ਲਿੱਤਾ ਸੀਗਾ ਮੁਸਕਾਨ ਵਾਸਤੇ ਬ੍ਰੈਸਲੇਟ। ਮੈਨੂੰ ਬ੍ਰੈਸਲੇਟ ਦਾ ਬੜਾ ਸ਼ੌਂਕ ਹੈ, ਬਹੁਤ ਸੋਹਣਾ ਇਹ ਬ੍ਰੈਸਲੇਟ। ਚਲੋ ਛੱਡ, ਖੁੱਲ ਗਿਆ ਤਾਂ ਮੈਂ ਫੇਰ ਹੀ ਪੈਕ ਹੋਣਾ, ਪਹਿਲਾਂ ਮੇਰਾ ਇਰਾਦਾ ਸੀ ਖੋਲ ਕੇ ਦਿਖਾਵਾਂ। ਤੇ ਇਹਨੂੰ ਆਪਾਂ ਸਾਈਡ ਤੇ ਪਾਉਂਦੇ ਆ। ਮੰਮੀ ਨੇ ਲੈ ਕੇ ਦਿੱਤੇ ਆਹ ਵੀ, ਇਹ ਵੀ ਖਾ ਲੂਗਾ ਟ੍ਰੇਨ 'ਚ ਹਨਾ। ਇਹਦੇ ਪਾਪਾ ਬੋਲੀ ਜਾਂਦੇ ਸੀਗੇ ਮੰਮੀ ਕੀ ਪੈਕਟ ਲੈ ਲਿਆ ਤੇ ਦਿੱਤੇ ਆ। ਦੇਖੋ ਲੈ, ਤੇ ਇਹਦੇ ਵਿੱਚ ਪਾਏ ਹੈਗੇ ਆ ਪਟਾਕੇ ਕੁੜੀ ਵਾਸਤੇ। ਬਸ ਸ਼ੌਂਕ ਹੀ ਹੁੰਦਾ ਹੈ ਨਾ ਨਾਨੀਆਂ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਦੇ, ਕਿੰਨੇ ਪਟਾਕੇ ਹੋ ਗਏ ਕਿੰਨੇ ਸਾਰੇ। ਦੇਖੋ ਹਾਲਾਂਕਿ ਮੇਰੀ ਨਣਦ ਦੇ ਦੋ ਤਿੰਨ ਸ਼ਾਪ ਆ ਆਪਦੀਆਂ ਹੀ, ਉਹਨਾਂ ਦੀਆਂ ਦੋ ਤਿੰਨ ਬੇਕਰੀਆਂ ਹੈ ਤੇ ਆਹ ਸਮਾਨ ਜਿਹਾ ਵੀ ਮੈਨੂੰ ਲੱਗਦਾ ਲਾਉਂਦੇ ਆ ਸ਼ਾਇਦ ਦੀਵਾਲੀ ਤੇ ਉਹ। ਕਾਫੀ ਅੱਛਾ ਕੰਮ ਹੈ ਉਹਨਾਂ ਦਾ, ਬਿਜ਼ਨਸ ਅੱਛਾ ਹੈ ਬੇਕਰੀ ਵਾਲਾ। ਪਰ ਫਿਰ ਵੀ ਆਪਾਂ ਨੂੰ ਜਿੰਨਾ ਮਰਜ਼ੀ ਹੋਵੇ ਆਪਦੇ ਘਰੇ ਹਨਾ, ਵੀ ਆਦਤ ਹੁੰਦੀ ਆ ਆਪਾਂ ਨੂੰ ਵੀ ਨਾਨਕਿਆਂ ਤੋਂ ਲੈਣ ਦੀ ਤੇ ਨਾਨਕਿਆਂ ਨੂੰ ਦੇਣ ਦੀ ਵੀ ਆਦਤ ਹੁੰਦੀ ਹੈ। ਚਲੋ ਆਪਾਂ ਨੂੰ ਵੀ ਹੁੰਦਾ ਵੀ ਜਦੋਂ ਜਾਂਦੇ ਹਾਂ ਤਾਂ ਵਾਹਵਾ ਸਾਰਾ ਕੁਛ ਲੈ ਕੇ ਜਾਈਏ ਹਨਾ ਬੱਚੇ ਵਾਸਤੇ, ਕਿਹੜਾ ਆਪਣੇ ਤੋਂ ਰੋਜ਼ ਆਇਆ ਜਾਂਦਾ ਹਨਾ। ਤੇ ਹੁਣ ਇਹਨੂੰ ਉੱਪਰ ਰੱਖੂੰਗੀ, ਇਹ 'ਚ ਡਿੱਗੀਆਂ ਪਾਉਣੀਆਂ। ਚਲੋ ਮੰਮੀ ਦੀ ਕਰਦੇ ਹੈਗੇ ਵੇਟ, ਮੰਮੀ ਹਜੇ ਆਏ ਨਹੀਂ, ਉਹਨੇ ਵੀ ਆਪਦੇ ਕੱਪੜੇ ਕੱਢਦੀ ਆ ਵੀ ਮੈਂ ਕੀ ਕੀ ਪਾ ਕੇ ਜਾਣਾ ਹਨਾ। ਚਲੋ ਜੀ।
ਤੇ ਲਓ ਜੀ, ਇੱਥੇ ਆਪਾਂ ਕਰ ਲਈ ਸੀਗੀ ਤਿਆਰੀ। ਸੂਟ ਮੇਰੇ ਪ੍ਰੈਸ ਹੋ ਕੇ ਆ ਗਏ ਸੀਗੇ ਤੇ ਇਹ ਮੈਂ ਸੂਟ ਆ ਜਿਹੜਾ ਬਾਹਰ ਰੱਖਿਆ ਹੋਇਆ, ਜਿਹੜਾ ਪਾ ਕੇ ਜਾਣਾ ਹੈਗਾ ਹਨਾ। ਇਹ ਕੰਟਰਾਸਟ ਵਾਲਾ ਹੈਗਾ ਸਿਲਕ ਦਾ ਸੂਟ ਹਨਾ, ਮਤਲਬ ਲਾਈਟ ਫਰੋਜੀ ਜਿਵੇਂ ਕਮੀਜ਼ ਹੈ ਤੇ ਅੰਡਰ ਹੀ ਹਨਾ ਸਿਆਨ ਕਲਰ ਹੈ, ਜਿਹੜਾ ਥੋੜਾ ਡਾਰਕ ਚ ਹੁੰਦਾ ਮੋਰ ਪੰਖੀਆ, ਉਹ ਬਾਟਮ ਹੈਗਾ ਇਹਦਾ। ਅੱਛਾ ਦੁਪੱਟਾ ਹੈਗਾ ਇਹਦਾ ਚਨੂਨ ਦਾ ਕੱਟ ਵਰਕ ਵਾਲਾ, ਸੋਹਣਾ ਹੈਗਾ, ਲਾਈਟ weight ਬਿਲਕੁਲ ਹਨਾ। ਤੇ ਬਾਕੀ ਸੂਟ ਤਾਂ ਮੇਰੇ ਕੋਲ ਇੰਨੇ ਜ਼ਿਆਦਾ ਪਏ ਆ ਹਨਾ। ਇਹ ਮੈਂ ਪਿਛਲੇ ਤੋਂ ਪਿਛਲੇ ਕਰਵਾ ਚੌਥ ਤੇ ਲਿੱਤਾ ਸੀਗਾ ਹਨਾ, ਤੇ ਇਸ ਤੋਂ ਬਾਅਦ ਦੇਖੋ ਬੰਦ ਹੀ ਪਿਆ, ਇਹ ਬਿਲਕੁਲ ਨਹੀਂ ਪਾਇਆ ਹੈਗਾ ਹਨਾ। ਇੱਕ ਵਾਰ ਡਰਾਈ ਕਲੀਨ ਕਰਾ ਕੇ ਰੱਖ ਲਿਆ, ਇਸ ਤੋਂ ਬਾਅਦ ਮੈਂ ਅੱਜ ਕੱਢ ਲਿਆ। ਤੇ ਕਾਫੀ ਜ਼ਿਆਦਾ ਸੂਟ ਪਏ ਆ ਹਨਾ, ਕੋਈ ਸ਼ਿਮਰ ਵਾਲੇ, ਕੋਈ ਹਨਾ ਪਿਓਰ ਵਾਲੇ, ਗੋਟਾ ਪੱਤੀ ਵਾਲੇ ਕੀ, ਹੈਂਡ ਵਰਕ ਵਾਲੇ ਕੀ। ਤੇ ਮੈਂ ਨਾ ਅੱਕ ਚੁੱਕੀ ਆ ਵੀ ਇਹ ਸੂਟ ਪੈਂਦੇ ਹੈ ਨਹੀਂ ਹਨਾ, ਇੰਨੇ ਇੰਨੇ ਪੈਸੇ ਲੱਗ ਜਾਂਦੇ ਆ, ਸਿਲਾਈ ਤੇ ਵੀ ਦੁੱਗਣੇ ਪੈਸੇ। ਪਹਿਲਾਂ 3-3 4-4 ਹਜ਼ਾਰ ਦੇ ਸੂਟ ਆਉਂਦੇ ਹੈਗੇ ਆ, ਫਿਰ ਸਿਲਾਈ ਦੇ ਹੋ ਜਾਂਦੇ ਆ, ਫਿਰ ਪੈਂਦੇ ਨਹੀਂ ਹਨਾ, ਡਰਾਈ ਕਲੀਨ ਵੀ ਬਾਹਰੋਂ ਕਰਾਓ। ਇਹਨਾਂ ਦੇ ਪਿਓ ਪੁੱਤਾਂ ਦੇ ਮੈਂ ਬੈਗ ਵਿੱਚ ਪਾ ਲਏ ਹੈਗੇ ਆ ਹਨਾ, ਤੇ ਬਾਕੀ ਇੱਕ ਇੱਕ ਸੂਟ ਬਾਹਰ ਰੱਖਤਾ ਜਿਹੜਾ ਪਾ ਕੇ ਜਾਣਾ ਹੈਗਾ ਹਨਾ। ਤੇ ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਮੈਂ ਨੇਲ ਪੇਂਟ ਲਗਾਨੀ ਆ ਪੈਰਾਂ ਤੇ, ਮੈਂ ਹੁਣ ਲਗਾ ਲੈਣੀ ਆ। ਬਾਕੀ ਵੀ ਹੱਥਾਂ ਤੇ ਤਾਂ ਮੇਰੇ ਲਹਿ ਜਾਂਦੀ ਆ, ਉਹ ਫਿਰ ਮੈਂ ਦੇਖੂੰਗੀ ਕੱਲ੍ਹ ਹੀ ਲਗਾਉਂਗੀ, ਕਈ ਵਾਰੀ ਤਾਂ ਮੈਂ ਭੁੱਲ ਵੀ ਜਾਂਦੀ ਹੈਗੀ ਆ ਹਨਾ। ਤੇ ਲਓ ਜੀ, ਫਿਰ ਆਪਾਂ ਨੈਕਸਟ ਟਾਈਮ ਮਿਲਦੇ ਹੈਗੇ ਕਿਸੇ ਨਵੇਂ ਵਲੌਗ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ।